ਨਹੀਂ, ਮੈਂ ਸਰ 2014 ਤੋਂ ਹੀ, ਪਹਿਲਾਂ ਤੋਂ ਪ੍ਰਚਾਰ ਸਾਈਕਲ ਤੇ ਹੀ ਕਰਨਾ। ਔਰ ਜਦੋਂ ਮਤਲਬ ਮੁਹਿੰਮ ਸ਼ੁਰੂ ਹੋ ਜੇ, ਦੂਰ ਨੇੜੇ ਜਾਣਾ ਪਵੇ, ਫਿਰ ਮੈਨੂੰ ਗੱਡੀ 'ਚ ਲੈ ਜਾਂਦੇ ਆ ਔਰ ਮੇਰੇ ਕੋਲ ਸਾਈਕਲ ਹੀ ਹੈ। ਮੈਂ 7:30, 8 ਵਜੇ ਵਾਰਡ 'ਚ ਹੁੰਦਾ। ਜੇ ਕੋਈ ਮੈਨੂੰ ਘਰੇ ਮੋਹਰ ਲਵਾਉਣ ਵਾਲਾ ਆ ਜੇ, ਫਿਰ ਮੈਂ ਉੱਥੇ, ਨਹੀਂ ਤੇ ਮੋਹਰ ਲਈ ਤੇ ਵਾਰਡ ਦੇ ਵਿੱਚ ਮੈਂ ਗੇੜਾ ਲਾਉਣਾ ਲਾਉਣਾ ਇੱਕ ਡੇਲੀ।
ਇੱਕ ਰੋਟੀ ਵੀ ਨਾਲ ਟੰਗੀ ਦੀ ਹੈ, ਫਿਰ ਇੰਨਾ ਟਾਈਮ ਪ੍ਰਚਾਰ 'ਚ ਲੱਗ ਜਾਂਦਾ ਵੀ ਤੁਸੀਂ ਰੋਟੀ ਵੀ।
ਖਾਵਾਂਗੇ ਤੇ ਅੱਗੇ ਵਧਾਂਗੇ ਨਾ, ਤੇ ਜੇ ਕਿਸੇ ਵੱਲ ਹੀ ਧਿਆਨ ਰੱਖਾਂਗੇ, ਫਿਰ ਗੱਲ ਬਣਦੀ ਨਹੀਂ ਨਾ। ਥੋੜ੍ਹਾ ਥੋੜ੍ਹਾ ਖਾਣਾ ਵੀ ਮਿਲਦਾ ਜਾਏ, ਅੱਗੇ ਵੀ ਚੱਲਦੇ ਜਾਓ। ਦੇਖੋ, ਜੇ ਮੈਂ ਪੈਦਲ ਜਾਵਾਂਗਾ ਤੇ ਕਿੰਨੇ ਕੁ ਘਰਾਂ 'ਚ ਜਾਵਾਂਗਾ? ਮੇਰੇ ਕੋਲ ਸਾਈਕਲ ਹੈ, ਭਾਵੇਂ ਨਵਾਂ ਲੈ ਲਿਆ, ਮੈਂ ਇਹਦੇ ਨਾਲ ਸਫ਼ਰ ਵੀ ਕਰ ਸਕਣਾ, ਛੇਤੀ ਨਾਲ ਘਰ ਵੀ ਜਾ ਸਕਣਾ, ਜਿਹਦੇ ਕੋਲ ਪਹੁੰਚ ਸਕਣਾ। ਇਸੇ ਤਰ੍ਹਾਂ ਸਾਡੇ ਲੀਡਰਾਂ ਦਾ ਹੈ।
ਤੁਸੀਂ ਦੇਖ ਰਹੇ ਹੋ ਲੁਧਿਆਣਾ ਲਾਈਵ ਤੇ ਉੱਥੇ ਹੀ ਇੱਕ ਬਟਾਲਾ ਦੇ ਵਿੱਚ ਵਿਅਕਤੀ ਹੈ ਜਿਹੜਾ ਸਾਈਕਲ ਤੇ ਹੀ ਪ੍ਰਚਾਰ ਕਰਦਾ ਪਿਆ ਹੈ, ਸਰਦੂਲ ਸਿੰਘ, ਔਰ ਕੌਂਸਲਰ ਵੀ ਹੈ, ਪਰ ਜਿਹੜਾ ਪ੍ਰਚਾਰ ਹੈ ਉਹ ਸਾਈਕਲ ਤੇ ਕਰਦੇ ਪਏ ਆ। ਤੁਸੀਂ ਦੇਖ ਸਕਦੇ ਜੀ, ਇਹ ਉਹਨਾਂ ਦਾ ਸਾਈਕਲ ਹੈ, ਪਰ ਸਾਈਕਲ ਤੇ ਹੀ ਸਾਰਾ ਪ੍ਰਚਾਰ ਕਰਦੇ ਆ ਪਾਰਟੀ ਦਾ, ਔਰ ਸਾਈਕਲ ਤੇ ਹੀ ਲੋਕਾਂ ਦੇ ਘਰਾਂ 'ਚ ਜਾਂਦੇ ਆ, ਪਾਰਟੀ ਵੱਲੋਂ ਪ੍ਰਚਾਰ ਕੀਤਾ ਜਾਂਦਾ। ਆਪਾਂ ਗੱਲ ਵੀ ਕਰਦੇ ਆ ਉਹਨਾਂ ਨਾਲ। ਹਾਂਜੀ, ਕੀ ਨਾਮ ਜੀ?
ਸਰਦੂਲ ਸਿੰਘ sir, councillor.
Sir, ਇਹ ਜਿਹੜਾ ਪ੍ਰਚਾਰ ਕੀਤਾ ਜਾਂਦਾ, ਸਾਈਕਲ ਤੇ ਹੀ ਕਿਉਂ ਕੀਤਾ ਜਾਂਦਾ?
ਨਹੀਂ, ਮੈਂ ਸਰ 2014 ਤੋਂ ਹੀ, ਪਹਿਲਾਂ ਤੋਂ ਪ੍ਰਚਾਰ ਸਾਈਕਲ ਤੇ ਹੀ ਕਰਨਾ। ਔਰ ਜਦੋਂ ਮਤਲਬ ਮੁਹਿੰਮ ਸ਼ੁਰੂ ਹੋ ਜੇ, ਦੂਰ ਨੇੜੇ ਜਾਣਾ ਪਵੇ, ਫਿਰ ਮੈਨੂੰ ਗੱਡੀ 'ਚ ਲੈ ਜਾਂਦੇ ਆ ਔਰ ਮੇਰੇ ਕੋਲ ਸਾਈਕਲ ਹੀ ਹੈ।
ਕਿੰਨੇ ਵਜੇ ਫਿਰ ਸਾਈਕਲ ਲੈ ਕੇ ਨਿਕਲ ਜਾਂਦੇ ਸੀ?
ਤੇ ਮੈਂ ਤਕਰੀਬਨ, ਇਹ ਗੱਲ ਸਗੋਂ ਤੁਸੀਂ ਮੇਰੀ ਵਾਰਡ 'ਚ ਪੁੱਛੋ, ਜ਼ਿਆਦਾ ਚੰਗਾ ਹੋਏਗਾ। ਮੈਂ 7:30, 8 ਵਜੇ ਵਾਰਡ 'ਚ ਹੁੰਦਾ। ਜੇ ਕੋਈ ਮੈਨੂੰ ਘਰੇ ਮੋਹਰ ਲਵਾਉਣ ਵਾਲਾ ਆ ਜੇ, ਫਿਰ ਮੈਂ ਉੱਥੇ, ਨਹੀਂ ਤੇ ਮੋਹਰ ਲਈ ਤੇ ਵਾਰਡ ਦੇ ਵਿੱਚ ਮੈਂ ਗੇੜਾ ਲਾਉਣਾ ਲਾਉਣਾ ਇੱਕ ਡੇਲੀ।
ਪਰ ਸਾਈਕਲ ਤੇ ਪ੍ਰਚਾਰ ਕਰਨਾ?
ਨਹੀਂ, ਉਹ ਠੀਕ ਹੋਇਆ ਤੇ ਫਿਰ ਇੱਦਾਂ ਹੀ। ਤੇ ਮੈਂ ਐਜ ਏ ਡਰਾਈਵਰਿੰਗ ਕਰਨਾ ਸੀ, ਰੋਟੀ ਪਾਣੀ ਖਾਣਾ ਸੀ, ਔਰ ਸੰਗਤ ਨੇ ਮੈਨੂੰ ਮੋਹਰ ਹੱਥ 'ਚ ਫੜਾ ਕੇ ਤੇ ਸੇਵਾ 'ਚ ਲਾਤਾ।
ਇੱਕ ਰੋਟੀ ਵੀ ਨਾਲ ਟੰਗੀ ਦੀ ਹੈ, ਫਿਰ ਇੰਨਾ ਟਾਈਮ ਪ੍ਰਚਾਰ 'ਚ ਲੱਗ ਜਾਂਦਾ ਵੀ ਤੁਸੀਂ ਰੋਟੀ ਵੀ।
ਖਾਵਾਂਗੇ ਤੇ ਅੱਗੇ ਵਧਾਂਗੇ ਨਾ, ਤੇ ਜੇ ਕਿਸੇ ਵੱਲ ਹੀ ਧਿਆਨ ਰੱਖਾਂਗੇ, ਫਿਰ ਗੱਲ ਬਣਦੀ ਨਹੀਂ ਨਾ। ਥੋੜ੍ਹਾ ਥੋੜ੍ਹਾ ਖਾਣਾ ਵੀ ਮਿਲਦਾ ਜਾਏ, ਅੱਗੇ ਵੀ ਚੱਲਦੇ ਜਾਓ। ਇਹ ਗੱਲ ਹੈ।
ਲੋਕੀ ਵੇਖਦੇ ਨਹੀਂ ਵੀ ਇੱਕ ਕੌਂਸਲਰ ਜਿਹੜਾ ਸਾਈਕਲ ਤੇ ਪ੍ਰਚਾਰ ਕਰਦਾ ਪਿਆ?
ਦੇਖਦੇ ਆ ਜੀ। ਮੇਰੀ ਵਾਰਡ ਵਾਲੇ ਤੇ ਕਈ ਮਹਾਰਾਜ ਜੀ, ਕਈ ਮੇਰੀ ਵਾਰਡ ਵਾਲੇ ਇਹ ਗੱਲ ਕਹਿੰਦੇ ਵੀ ਇਹ ਭਾਜੀ ਜਾ ਰਹੇ ਸਾਹਮਣੇ, ਮੈਨੂੰ ਕਹਿ ਰਹੇ ਸੀ ਵੀ ਸਕੂਟਰੀ ਲੈ ਲਓ, ਇਹ ਤੇ ਲੱਗਣੇ 500 ਰੁਪਈਆ ਤੇ ਉਹਨੂੰ ਵਰਤੋ। ਤੇ ਮੈਂ ਕਿਹਾ, ਸਰ, ਉਹ ਮੇਰੇ ਨਹੀਂ ਵਾਰਾ ਖਾਣ ਵਾਲੀ, ਕਿਉਂਕਿ 4-4.5 ਹਜ਼ਾਰ ਰੁਪਈਆ ਖਰਚਾ ਮੈਂ ਤੇਲ ਦਾ ਕਿੱਥੋਂ ਪਾਵਾਂਗਾ, ਜਾਂ ਤੇ ਕਿਤੋਂ ਹੱਥ ਮਾਰਾਂਗਾ। ਤੇ ਇਸ ਕਰਕੇ ਜਿਹੜਾ ਵਾ ਨਾ, ਮੈਨੂੰ ਸਾਈਕਲ ਵਧੀਆ, ਇੱਕ ਮੇਰੀ ਸਿਹਤ ਠੀਕ ਰਹਿੰਦੀ।
ਐਤਕੀ ਸਾਈਕਲ ਵੀ ਨਵਾਂ ਲਿੱਤਾ ਗਿਆ, ਪਹਿਲਾਂ ਕਹਿੰਦੇ ਪੁਰਾਣੇ ਸਾਈਕਲ ਤੇ ਸੀ, ਐਤਕੀ ਤੇ ਫਿਰ ਸਾਈਕਲ ਵੀ ਨਵਾਂ ਹੋ ਗਿਆ ਤੁਹਾਡਾ।
ਉਹ ਪੈਦਲ ਤੇ ਜਾਣਾ ਨਹੀਂ। ਜਿਸ ਤਰ੍ਹਾਂ ਕਈ ਗੱਲਾਂ ਕਰਦੇ ਨਾ ਪਾਰਟੀਆਂ ਦੂਰੀਆਂ ਦੇ, ਉਦੋਂ ਜੀ ਇਹਨਾਂ ਨੇ ਆਖਿਆ ਸੀ ਗੱਡੀਆਂ ਤੇ ਨਹੀਂ ਜਾਵਾਂਗੇ। ਦੇਖੋ, ਜੇ ਮੈਂ ਪੈਦਲ ਜਾਵਾਂਗਾ ਤੇ ਕਿੰਨੇ ਕੁ ਘਰਾਂ 'ਚ ਜਾਵਾਂਗਾ? ਮੇਰੇ ਕੋਲ ਸਾਈਕਲ ਹੈ, ਭਾਵੇਂ ਨਵਾਂ ਲੈ ਲਿਆ, ਮੈਂ ਇਹਦੇ ਨਾਲ ਸਫ਼ਰ ਵੀ ਕਰ ਸਕਣਾ, ਛੇਤੀ ਨਾਲ ਘਰ ਵੀ ਜਾ ਸਕਣਾ, ਜਿਹਦੇ ਕੋਲ ਪਹੁੰਚ ਸਕਣਾ। ਇਸੇ ਤਰ੍ਹਾਂ ਸਾਡੇ ਲੀਡਰਾਂ ਦਾ ਹੈ ਵੀ ਜੇ ਕੋਈ ਮੁੱਖ ਮੰਤਰੀ ਬਣਦਾ ਹੈ ਔਰ ਉਹਨੇ ਕਿਤੇ ਜਾਣਾ ਹੈ, ਉਹਦੀ ਕਨਵੈਂਸ ਤੇ ਸੁਰੱਖਿਆ ਜ਼ਰੂਰੀ ਹੈ। ਪੈਦਲ ਤੇ ਕਿਤੇ ਜਾ ਕੇ ਪਹੁੰਚ ਹੀ ਨਹੀਂ ਸਕਦਾ ਕੋਈ, ਕੰਮ ਕੌਣ ਕਰੇਗਾ?
ਕਿੰਨੇ ਕਿਲੋਮੀਟਰ ਰੋਜ਼ ਤੇ ਸਾਈਕਲ ਚਲਾ ਕੇ ਪ੍ਰਚਾਰ ਕਰਦੇ?
ਇਹ ਘੱਟ ਤੋਂ ਘੱਟ 15 ਕਿਲੋਮੀਟਰ ਡੇਲੀ, ਕਿਉਂਕਿ ਇੱਕ ਚੱਕਰ ਮੈਂ ਸਵੇਰੇ ਇੱਥੋਂ, ਅੱਜ ਇੱਥੇ ਤੁਸੀਂ ਖੜ੍ਹੇ ਹੋ, ਇੱਥੋਂ ਵਾਰਡ ਚੋਂ ਲਾ ਕੇ ਚਲਾ ਗਿਆ, ਫਿਰ ਨਹਾ ਧੋ ਕੇ ਦੁਬਾਰਾ ਆਇਆ ਮੈਂ ਵਾਪਸ, ਔਰ ਹਜੇ ਸ਼ਹਿਰ ਕਈ ਥਾਂ ਜਾਣਾ। ਹਾਂਜੀ, ਇਸ ਕਰਕੇ 15 ਕਿਲੋਮੀਟਰ ਘੱਟ ਤੋਂ ਘੱਟ, 20 ਤੋਂ ਟੱਪ ਹੋ ਜਾਂਦਾ।
ਮਤਲਬ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੋ ਤਿੰਨ ਰੋਡ ਲਾ ਲੈਂਦੇ, ਇੱਕ ਸਵੇਰੇ ਮਾਰਨਿੰਗ ਵਾਕ, ਇੱਕ ਦੁਪਹਿਰ ਨੂੰ ਤੇ ਇੱਕ ਰਾਤ ਨੂੰ।
ਮੈਂ ਕਿਹਾ ਉਸੇ ਵਕਤ ਜਾਂਦੇ ਘਰੇ ਬੀਬੀ ਰਾਣੀ ਕਹੇ ਨਾ ਵੀ ਸਬਜ਼ੀ ਲਿਆ ਦਿਓ ਤੇ ਮੈਂ ਸਾਈਕਲ ਫੇਰ ਮੋੜ ਲੈਣਾ। ਮੈਨੂੰ ਕੋਈ ਦਿੱਕਤ ਨਹੀਂ, ਰੱਬ ਦੀ ਪੂਰੀ ਕਿਰਪਾ, ਸਿਹਤ ਠੀਕ ਹੈ, ਅਰਦਾਸਾਂ ਲੱਗਦੀਆਂ ਨੇ ਸਭ ਦੀਆਂ, ਪਿਆਰ ਮਿਲਦਾ। ਹਾਂਜੀ, ਤੇ ਉਹ ਜਿੱਦਣ ਵੀ ਗੁੰਜਾਇਸ਼ ਨਿਕਲੇਗੀ, ਦਿੱਤਾ ਜਾਏਗਾ, ਕੋਈ ਗੱਲ ਨਹੀਂ। ਉਹ ਪਿਆਰ ਵਾਲੇ ਜੀ ਨੇ, ਕੋਈ ਗੱਲ ਨਹੀਂ।
ਲੋਕਾਂ ਦਾ ਕਿੱਦਾਂ ਦਾ ਹੁੰਗਾਰਾ ਮਿਲਦਾ ਫਿਰ ਜਦੋਂ ਤੁਸੀਂ ਪ੍ਰਚਾਰ ਕਰਨ ਜਾਂਦੇ ਸਾਈਕਲ ਤੇ?
ਸਾਹਿਬ ਜੀ, ਮੈਂ ਅੱਜ ਕੱਲ੍ਹ ਸੱਚ ਨੂੰ ਕੋਈ ਮੰਨਦਾ ਨਹੀਂ, ਪਰ ਸੰਗਤ ਜਿਹੜੀ ਏ Aam Aadmi Party ਨਾਲ ਪਿਆਰ ਕਰਦੀ ਏ, ਮਾਨ ਸਾਹਿਬ ਦੇ ਕੰਮਾਂ ਤੋਂ। ਸਾਡੇ ਬਟਾਲੇ ਦੇ ਵਿੱਚ ਅਮਨ ਸ਼ੇਰ ਸਿੰਘ ਸੈਰੀ ਕਲਸੀ ਐਮਐਲਏ ਸਾਹਿਬ ਬਣੇ ਨੇ, ਇਹਨਾਂ ਨੇ ਇਲਾਕੇ ਦੇ ਵਿੱਚ ਪੂਰਾ ਕੰਮ ਕੀਤਾ ਹੈ। ਔਰ ਤੁਸੀਂ ਦੇਖਦੇ ਹੋ ਕਿੱਦਾਂ ਚੌਂਕ, ਰੋਡਾਂ, ਸਭ ਕੁਝ, ਘਰਾਂ ਦੇ ਕੰਮ ਜਿੰਨੇ ਵੀ, ਪਾਰਕਿੰਗਾਂ, ਹਾਂਜੀ, ਬਹੁਤ ਕੰਮ ਕਰ ਰਹੇ ਨੇ। ਉਹਦੇ ਕਰਕੇ ਸੰਗਤ ਉਹਨਾਂ ਦੇ ਨਾਲ ਪਿਆਰ ਤੇ ਖੁਸ਼ ਔਰ ਉਹਨਾਂ ਦਾ ਬਹੁਤ ਹੁੰਗਾਰਾ ਭਰਦੀ ਹੈ। ਰੱਬ ਦੀ ਕਿਰਪਾ ਹੈ।
ਇਹ ਸੁਣਿਆ ਤੁਸੀਂ ਸਰਦੂਲ ਸਿੰਘ ਨੂੰ, ਉਹਨਾਂ ਨੇ ਕਿਹਾ ਵੀ ਜਿਹੜਾ ਸਾਈਕਲ ਤੇ ਪ੍ਰਚਾਰ ਇਹਨਾਂ ਦਾ ਜਿਹੜਾ ਇਹ ਅਲੱਗ ਹੀ ਤਰ੍ਹਾਂ ਦਾ ਹੈ, ਕਿਉਂਕਿ ਸਾਈਕਲ ਤੇ ਜਿਹੜਾ ਹਰ ਵਿਅਕਤੀ ਨੂੰ ਮਿਲਦੇ ਆ ਜਾ ਕੇ, ਸਵੇਰੇ ਜਾਂਦੇ ਆ, ਦੁਪਹਿਰ ਨੂੰ ਜਾਂਦੇ ਆ ਔਰ ਸ਼ਾਮ ਨੂੰ ਜਾਂਦੇ ਆ, ਜਿਹੜਾ ਪਾਰਟੀ ਦਾ ਪ੍ਰਚਾਰ ਹੈ। ਮੈਂ ਬਟਾਲਾ ਤੋਂ ਵਿੱਕੀ ਮਲਿਕ, ਲੁਧਿਆਣਾ ਲਾਈਵ।